ਅਮ, ਅ, ਵੀਰ ਜਗਤਾਰ ਸਿੰਘ ਜੀ ਤੇ ਵੀਰ ਵੀਰ ਤਰਸੇਮ ਸਿੰਘ ਜੀ, ਇੱਧਰ ਮਾੜਾ ਜਿਹਾ ਮੈਂ ਬੇਨਤੀ ਕਰੂੰਗਾ ਕਿ ਖੜੇ ਹੋ ਜਾਣ। ਤੇ ਇਹਨਾਂ ਨੇ ਸਰ ਬੇਲਿੰਗ ਨਾਲ ਇੰਨੀ ਮਿਹਨਤ ਕੀਤੀ ਕਿ ਆਲੇ ਦੁਆਲੇ ਪੰਜ ਪਿੰਡਾਂ ਦੇ ਵਿੱਚ ਸਾਰੀ ਪਰਾਲੀ ਨੂੰ ਪ੍ਰੋਪਰ ਯੂਟੀਲਾਈਜ਼ ਕਰਕੇ ਜੀ ਪ੍ਰੋਸੈਸਿੰਗ ਪਲਾਂਟ ਤੱਕ ਪਹੁੰਚਾਇਆ। ਪੰਜ ਪਿੰਡਾਂ ਦੇ ਵਿੱਚ ਇੱਕ ਵੀ ਕਿਸਾਨ ਨੇ ਅੱਗ ਨਹੀਂ ਲਗਾਈ ਜੀ। ਪੰਜ ਬੇਲਿੰਗ ਮਸ਼ੀਨਾਂ ਨਾਲ ਸਾਰਾ ਇਹ ਮਿਹਨਤ ਜਿਹੜੀ ਆਪਣੇ ਗੁਰਪ੍ਰੀਤ ਵੀਰ ਦੀ ਹੈ ਜੀ। ਤੇ ਇੱਕ ਸਰ ਸਾਡੇ ਪਿੰਡ
ਪਿੰਡ ਭੋਗੋ ਮਾਝੀ ਤੋਂ ਭੋਗੋ ਮਾਝੀ ਤੋਂ ਅਮਰਜੀਤ ਕੌਰ। ਇਸ ਤੋਂ ਬਾਅਦ ਪਿੰਡ ਧਮੌਰੀ ਦੀ ਸੰਗਤ ਨੂੰ ਬੇਨਤੀ ਹੈ ਕਿ ਉਹ ਅੱਗੇ ਆਉਣ, ਜਿਨ੍ਹਾਂ ਨੂੰ ਮਿਲ ਗਏ ਨੇ ਕਿਰਪਾ। ਪਿੰਡ ਭਲੀ ਸਿੰਘ, ਪਿੰਡ ਅਗੇਤੀ ਤੋਂ ਰਘਬੀਰ ਸਿੰਘ। ਔਰ ਐਸਡੀਐਮ ਸਾਹਿਬ ਵੀ, ਬੀਡੀਓ ਸਾਹਿਬ, ਸਾਰੇ ਹੀ ਜੋ ਪਿੰਡਾਂ ਦੇ ਕੱਚੇ ਮਕਾਨਾਂ ਦੇ ਪੈਸੇ ਆਏ ਨੇ, ਉਹਨਾਂ ਨੂੰ ਚੈੱਕ ਦੇ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਰਾਮ ਨਾਲ ਲਓ, ਕਿਉਂਕਿ ਗਰਮੀ ਦਾ ਟਾਈਮ ਹੈ। ਪਿੱਛੇ ਹਟ ਕੇ ਜਿਹੜੇ ਵੀ ਪਿੰਡ ਦਾ ਨਾਂ ਲੈਣਾ, ਕਿਰਪਾ ਕਰਕੇ ਉਹ ਅੱਗੇ।
ਕੈਂਪ ਵਿੱਚ ਲਾਭਪਾਤਰੀਆਂ ਨੂੰ ਬਹੁਤ ਵੱਡਾ ਲਾਭ ਮਿਲਿਆ ਜੀ।
ਅੱਜ ਵਿਧਾਨ ਸਭਾ ਨਾਭਾ ਦੇ ਪਿੰਡ ਮੱਲੇਵਾਲ ਦੇ ਵਿੱਚ ਇੱਕ ਤਾਂ ਜਨ ਸੁਵਿਧਾ ਕੈਂਪ, ਜਿੱਥੇ ਚਾਲੀ ਦੇ ਆਸ-ਪਾਸ ਜਿਹੜੇ ਕੰਮ ਨੇ ਉਹਦੇ ਸੰਬੰਧਿਤ ਇੱਕ ਛੱਤ ਦੇ ਥੱਲੇ ਸਾਰੇ ਅਫਸਰ ਸਾਹਿਬਾਨ ਆਏ ਨੇ, ਜਿਹਦੇ ਵਿੱਚ ਐਸਡੀਐਮ ਨਾਭਾ, ਤਹਿਸੀਲਦਾਰ ਸਾਹਿਬ, ਬੀਡੀਓ ਮੈਡਮ ਔਰ ਮੈਂ ਖੁਦ ਇੱਥੇ ਹਾਜ਼ਰ ਸੀਗਾ। ਸਾਰਾ ਕੈਂਪ ਚੱਲ ਰਿਹਾ ਜੀ, ਬਹੁਤ ਵੱਡਾ ਇਕੱਠ ਹੋਇਆ ਹੈ ਔਰ ਇਹਦੇ ਦਰਮਿਆਨ ਹੀ ਅਸੀਂ ਇੱਕ ਸੌ ਚੁਰੰਜਾ ਲਾਭਪਾਤਰੀ ਜਿਹੜੇ ਵਿਧਾਨ ਸਭਾ ਨਾਭਾ ਦੇ ਵਿੱਚੋਂ ਨੇ ਤੇ ਉਹਨਾਂ ਨੂੰ ਅਸੀਂ ਜਿਹੜੇ ਆ ਜੀ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹਦੀ ਸੈਂਕਸ਼ਨ ਲੈਟਰ ਜਿਹੜੀ ਹੈ ਜਾਰੀ ਕੀਤੀ ਹੈ। ਇੱਕ ਸੌ ਚੁਰੰਜਾ ਪਰਿਵਾਰ ਜਿਹੜੇ ਲਾਭਪਾਤਰੀ ਨੇ, ਉਹਨਾਂ ਨੂੰ ਦੋ ਕਰੋੜ ਉਨੱਤੀ ਲੱਖ ਬਿਆਲੀ ਹਜ਼ਾਰ ਨੌ ਸੌ ਵੀਹ ਰੁਪਈਏ ਜਿਹੜੀ ਮਾਲੀ ਮਦਦ ਜਿਹੜੀ ਹੈ ਜੀ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਜ਼ਰੀਏ ਭੇਜੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰਾਂ ਦਾ ਜੀ। ਔਰ ਜਿਹੜੇ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਹਜੇ ਅਪਲਾਈ ਨਹੀਂ ਕੀਤੇ ਜਾਂ ਸਲਾਹ 'ਚ ਨੇ ਜਾਂ ਇੱਕ ਦੂਜੇ ਦੀ ਗੱਲਾਂ 'ਚ ਆ ਕੇ ਟਾਈਮ ਖਰਾਬ ਕਰਦੇ ਆ ਕਿ ਇੱਧਰ ਨੂੰ ਭੱਜ, ਇੱਧਰ ਨੂੰ ਭੱਜ, ਜਨ ਸੁਵਿਧਾ ਕੈਂਪ ਲੱਗਣ ਦਾ ਹੀ ਮਤਲਬ ਇਹ ਹੈ ਕਿ ਤੁਸੀਂ ਆਪਣੇ ਡਾਕੂਮੈਂਟ ਸਾਰੇ ਲੈ